ਰੋਡ ਜਿਹੜਾ ਨਕੋਦਰ ਦੇ ਵਿੱਚ ਨਵੀਂ ਰੋਡ ਬਣੀ ਸੀਵਰੇਜ ਪੈਣ ਤੋਂ ਬਾਅਦ, ਤੇ ਇਸੇ ਸਾਲ ਹੀ ਅੰਬੇਦਕਰ ਚੌਂਕ ਤੋਂ ਲੈ ਕੇ ਸ਼ੰਕਰ ਰੋਡ ਵਾਲੀ ਸੜਕ ਵੀ ਬਣਾਈ ਗਈ ਆ, ਜਿਹੜਾ ਕਿ ਤੁਸੀਂ ਮੌਕੇ 'ਤੇ ਜਾ ਕੇ ਦੇਖਿਆ ਆ। ਸੜਕ ਬਣਨ ਤੋਂ ਬਾਅਦ ਜਿਹੜੇ ਮੇਨ ਹੋਲ ਆ, ਕਿਉਂਕਿ ਇਹ ਸੈਂਟਰ ਦੇ ਵਿੱਚ ਪੂਰੇ ਮੇਨ ਹੋਲ ਆ, ਔਰ ਇਹ ਸੜਕ ਬਣਨ ਦੇ ਨਾਲ ਹੀ ਉਹ ਢੱਕੇ ਗਏ, ਜਦ ਕਿ ਇਹ ਢੱਕਣੇ ਨਹੀਂ ਚਾਹੀਦੇ ਸੀਗੇ। ਸਾਡਾ ਐਸਡੀਓ ਸਰਦਾਰ ਜਸਪ੍ਰੀਤ ਸਿੰਘ ਜੀ, ਮੇਰੀ ਉਹਨਾਂ ਨਾਲ ਹੁਣੀ ਗੱਲ ਹੋਈ ਹੈ ਇਸ ਮੁੱਦੇ 'ਤੇ ਤੁਸੀਂ ਮੈਨੂੰ ਦੱਸਿਆ, ਤੇ ਉਹਨਾਂ ਨੇ ਮੰਨਿਆ ਵੀ ਇਹ ਬਿਲਕੁਲ ਠੀਕ ਹੈ, ਦੋ ਦੋ ਚਾਰ ਚਾਰ ਢੱਕਣ ਜਿਹੜੇ ਆ ਉਹ ਵਿੱਚ ਤੇ ਚਲੇ ਗਏ ਆ, ਪਰ ਅਸੀਂ ਮੰਗਲਵਾਰ ਤੱਕ ਇਹ ਢੱਕਣ ਜਿਹੜੇ ਆ ਸਾਰੇ ਹੀ ਓਪਨ ਕਰ ਦੇਵਾਂਗੇ।
ਅਸੀਂ ਵੀ ਦੌਰਾ ਤੁਹਾਡੇ ਨਾਲ ਹੀ ਕੀਤਾ ਕਿ ਅਸੀਂ ਕੌਰਲਾ ਜਿਹੜਾ ਮੇਨ ਹੋਲ ਸੀਗਾ, ਜਿਹੜਾ ਅੰਬੇਦਕਰ ਚੌਂਕ ਤੋਂ ਸ਼ੰਕਰ ਰੋਡ ਤੇ ਜਾਂਦਾ, ਆਪਾਂ ਉਹ ਵੀ ਚੈੱਕ ਕੀਤਾ। ਉਹ ਘੱਟੋ ਘੱਟ ਅੱਧੀ ਗਿੱਠ ਗਿੱਠ ਦੇ ਕਰੀਬ ਉਹ ਜਿਹੜਾ ਟੋਆ ਪੂਰਾ ਪੈਂਦਾ ਆ, ਉਹਦੇ ਵਿੱਚ ਮੇਨ ਹੋਲ ਦਾ ਢੱਕਣ ਜਿਹੜਾ ਨੀਚੇ ਚੱਲ ਗਿਆ ਆ। ਤੇ ਉਹ ਜਦੋਂ ਪੱਟ ਕੇ ਹੁਣ ਉਹਨਾਂ ਤੇ ਬਜਰੀ ਪੱਟ ਕੇ ਉਹਨਾਂ ਨੂੰ, ਜਿੱਦਾਂ ਰੋਡ ਖਰਾਬ ਹੁੰਦਾ ਆ, ਜਦੋਂ ਗਾਂਹ ਬਰਸਾਤਾਂ ਹੋਣੀਆਂ, ਬਰਸਾਤਾਂ ਵਿੱਚ ਵੀ ਉਹ ਜਦੋਂ ਪਾਣੀ ਦਾ ਵਹਾਅ ਤੇਜ਼ ਹੋਣਾ ਤੇ ਉਹ ਰੋਡ ਜ਼ਿਆਦਾ ਟੁੱਟਣਾ। ਇਹਦੇ ਬਾਰੇ ਕੀ ਕਹੋਗੇ ਤੁਸੀਂ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਇਹ ਨਲਾਇਕੀ ਠੇਕੇਦਾਰ ਦੀ ਤਾਂ ਹੈ ਹੀ ਹੈ ਜਿਹਨੇ ਰੋਡ ਬਣਾਈ ਆ। ਬਾਕੀ
ਜੈ ਭੀਮ, ਜੈ ਭਾਰਤ। ਅੱਜ ਅਸੀਂ ਉਸ ਵਿਸ਼ੇ ਤੇ ਗੱਲ ਕਰਾਂਗੇ ਜਿਹੜਾ ਇੱਕ ਨਕੋਦਰ ਵਿੱਚ ਅੰਬੇਦਕਰ ਚੌਂਕ ਤੋਂ ਨੂਰਮਹਿਲ ਰੋਡ ਤੱਕ ਜਿਹੜੀ ਨਵੀਂ ਬਣੀ ਸੜਕ ਆ, ਜਿਹਦੇ ਵਿੱਚ ਦੋ ਮੇਨ ਹੋਲ ਛੱਡ ਕੇ ਬਾਕੀ ਸਾਰੇ ਹੀ ਪੂਰੇ ਕਵਰ ਕਰ ਦਿੱਤੇ ਗਏ ਹਨ। ਇਸੇ ਤਰ੍ਹਾਂ ਹੀ ਪਿਛਲੇ ਕੁਝ ਮਹੀਨੇ ਪਹਿਲਾਂ ਜਿਹੜੀ ਇੱਕ ਅੰਬੇਦਕਰ ਚੌਂਕ ਤੋਂ ਲੈ ਕੇ ਸ਼ੰਕਰ ਰੋਡ ਤੱਕ ਜਿਹੜੀ ਰੋਡ ਬਣਾਈ ਗਈ ਸੀ, ਉਹਦੇ ਵੀ ਇਸੇ ਤਰ੍ਹਾਂ ਜਿਹੜੇ ਮੇਨ ਹੋਲ ਜਿਹੜੇ ਸੀਗੇ ਉਹ ਢੱਕ ਦਿੱਤੇ ਗਏ ਸਨ। ਪਰ ਇਸੇ ਸੰਬੰਧ ਵਿੱਚ ਅਸੀਂ ਗੱਲ ਕਰਾਂਗੇ ਸਮਾਜ ਸੇਵੀ ਗੌਰਵ ਜੈਨ ਜੀ ਨਾਲ। ਆਓ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਨੇ ਉਹ।
ਪਹਿਲਾਂ ਤਾਂ ਮੈਂ ਤੁਹਾਡਾ ਏਕਤਾ ਲਹਿਰ ਟੀਮ ਦਾ ਬਹੁਤ ਆਭਾਰੀ ਹਾਂ, ਜਿਨ੍ਹਾਂ ਨੇ ਇਸ ਮਹੱਤਵਪੂਰਨ ਮੁੱਦੇ ਤੇ ਮੇਰੇ ਨਾਲ ਗੱਲ ਕੀਤੀ।
ਆਪਾਂ ਗੱਲ ਕਰਦੇ ਹਾਂ ਅੰਬੇਦਕਰ ਚੌਂਕ ਤੋਂ ਲੈ ਕੇ ਨੂਰਮਹਿਲ ਰੋਡ, ਜਿਹੜਾ ਨਕੋਦਰ ਦੇ ਵਿੱਚ ਨਵੀਂ ਰੋਡ ਬਣੀ ਸੀਵਰੇਜ ਪੈਣ ਤੋਂ ਬਾਅਦ, ਤੇ ਇਸੇ ਸਾਲ ਹੀ ਅੰਬੇਦਕਰ ਚੌਂਕ ਤੋਂ ਲੈ ਕੇ ਸ਼ੰਕਰ ਰੋਡ ਵਾਲੀ ਸੜਕ ਵੀ ਬਣਾਈ ਗਈ ਆ, ਜਿਹੜਾ ਕਿ ਤੁਸੀਂ ਮੌਕੇ 'ਤੇ ਜਾ ਕੇ ਦੇਖਿਆ ਆ। ਸੜਕ ਬਣਨ ਤੋਂ ਬਾਅਦ ਜਿਹੜੇ ਮੇਨ ਹੋਲ ਆ, ਕਿਉਂਕਿ ਇਹ ਸੈਂਟਰ ਦੇ ਵਿੱਚ ਪੂਰੇ ਮੇਨ ਹੋਲ ਆ, ਔਰ ਇਹ ਸੜਕ ਬਣਨ ਦੇ ਨਾਲ ਹੀ ਉਹ ਢੱਕੇ ਗਏ, ਜਦ ਕਿ ਇਹ ਢੱਕਣੇ ਨਹੀਂ ਚਾਹੀਦੇ ਸੀਗੇ। ਇਹ ਓਨਾ ਡਿਸਟੈਂਸ ਖਾਲੀ ਹੋਣਾ ਚਾਹੀਦਾ ਸੀ ਤਾਂ ਕਿ ਕਦੀ ਵੀ ਸੀਵਰੇਜ ਬੋਰਡ ਵਾਲਾ ਜਦੋਂ ਵੀ ਨਿਕਾਸੀ ਪਾਣੀ ਰੁਕਦੀ ਹੈ ਜਾਂ ਮੇਨਟੇਨੈਂਸ ਕਰਨੀ ਹੈ, ਸਫਾਈ ਕਰਨੀ ਹੈ, ਉਹ ਢੱਕਣ ਆਸਾਨੀ ਨਾਲ ਚੱਕੇ ਜਾ ਸਕਦੇ ਆ। ਜਦੋਂ ਇਹ ਸੜਕ ਦਾ ਜਿਹੜਾ ਲੈਵਲ ਆ ਉਹ ਇਹਦੇ ਉੱਤੇ ਕਰਤਾ ਗਿਆ, ਸੜਕ ਸੀਵਰੇਜ ਦੇ ਢੱਕਣ ਦੇ ਉੱਤੇ ਕਰਤਾ ਗਿਆ, ਨੈਚੁਰਲੀ ਜਦੋਂ ਸੀਵਰੇਜ ਬੋਰਡ ਸਫਾਈ ਉਹਦੀ ਕਰੂਗਾ, ਉਹ ਸੜਕ ਪੱਟ ਕੇ ਤਾਂ ਥੱਲੇ ਢੱਕਣ ਨਿਕਲੂਗਾ। ਇਹ PWD ਦੇ ਜਿਹੜੇ ਸਾਡਾ SDO ਸਰਦਾਰ ਜਸਪ੍ਰੀਤ ਸਿੰਘ ਜੀ, ਮੇਰੀ ਉਹਨਾਂ ਨਾਲ ਹੁਣੀ ਗੱਲ ਹੋਈ ਹੈ ਇਸ ਮੁੱਦੇ 'ਤੇ ਤੁਸੀਂ ਮੈਨੂੰ ਦੱਸਿਆ, ਤੇ ਉਹਨਾਂ ਨੇ ਮੰਨਿਆ ਵੀ ਇਹ ਬਿਲਕੁਲ ਠੀਕ ਹੈ, ਦੋ ਦੋ ਚਾਰ ਚਾਰ ਢੱਕਣ ਜਿਹੜੇ ਆ ਉਹ ਵਿੱਚ ਤਾਂ ਚਲੇ ਗਏ ਆ, ਪਰ ਅਸੀਂ ਮੰਗਲਵਾਰ ਤੱਕ ਇਹ ਢੱਕਣ ਜਿਹੜੇ ਆ ਸਾਰੇ ਅਸੀਂ ਓਪਨ ਕਰ ਦੇਵਾਂਗੇ।
ਅਸੀਂ ਵੀ ਦੌਰਾ ਤੁਹਾਡੇ ਨਾਲ ਹੀ ਕੀਤਾ ਕਿ ਅਸੀਂ ਕੌਰਲਾ ਜਿਹੜਾ ਮੇਨ ਹੋਲ ਸੀਗਾ, ਜਿਹੜਾ ਅੰਬੇਦਕਰ ਚੌਂਕ ਤੋਂ ਸ਼ੰਕਰ ਰੋਡ ਤੇ ਜਾਂਦਾ, ਆਪਾਂ ਉਹ ਵੀ ਚੈੱਕ ਕੀਤਾ। ਉਹ ਘੱਟੋ ਘੱਟ ਅੱਧੀ ਗਿੱਠ ਗਿੱਠ ਦੇ ਕਰੀਬ ਉਹ ਜਿਹੜਾ ਟੋਆ ਪੂਰਾ ਪੈਂਦਾ ਆ, ਉਹਦੇ ਵਿੱਚ ਮੇਨ ਹੋਲ ਦਾ ਢੱਕਣ ਜਿਹੜਾ ਨੀਚੇ ਚੱਲ ਗਿਆ ਆ। ਤੇ ਉਹ ਜਦੋਂ ਪੱਟ ਕੇ ਹੁਣ ਉਹਨਾਂ ਤੇ ਬਜਰੀ ਪੱਟ ਕੇ ਉਹਨਾਂ ਨੂੰ ਜਿੱਦਾਂ ਰੋਡ ਖਰਾਬ ਹੁੰਦਾ ਆ, ਜਦੋਂ ਗਾਂਹ ਬਰਸਾਤਾਂ ਹੋਣੀਆਂ, ਬਰਸਾਤਾਂ ਵਿੱਚ ਵੀ ਉਹ ਜਦੋਂ ਪਾਣੀ ਦਾ ਵਹਾਅ ਤੇਜ਼ ਹੋਣਾ ਤੇ ਉਹ ਰੋਡ ਜ਼ਿਆਦਾ ਟੁੱਟਣਾ। ਇਹਦੇ ਬਾਰੇ ਕੀ ਕਹੋਗੇ ਤੁਸੀਂ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਇਹ ਨਲਾਇਕੀ ਠੇਕੇਦਾਰ ਦੀ ਤਾਂ ਹੈ ਹੀ ਹੈ ਜਿਹਨੇ ਰੋਡ ਬਣਾਈ ਆ। ਬਾਕੀ ਜਿਹੜੀ ਰੋਡ ਆ PWD and B&R ਨੇ ਬਣਾਈ ਆ। ਇਹਨਾਂ ਨੂੰ ਮੈਂ ਆਪਣੇ ਲੈਵਲ 'ਤੇ ਇਹ ਬੇਨਤੀ ਕੀਤੀ ਹੈ ਵੀ ਜੋ ਵੀ ਇਹ ਕੁਤਾਹੀ ਹੋਈ ਆ, ਇਹਨੂੰ ਫੌਰੀ ਤੌਰ 'ਤੇ ਠੀਕ ਕੀਤਾ ਜਾਵੇ, ਚਾਹੇ ਉਹ ਅੰਬੇਦਕਰ ਚੌਂਕ ਤੋਂ ਨੂਰਮਹਿਲ ਰੋਡ ਆ, ਚਾਹੇ ਉਹ ਅੰਬੇਦਕਰ ਚੌਂਕ ਤੋਂ ਸ਼ੰਕਰ ਰੋਡ ਆ। ਉਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ SDO PWD Shri Jaspreet Singh ਉਹਨਾਂ ਨੇ ਬਈ ਅਸੀਂ ਮੰਗਲਵਾਰ ਤੱਕ ਜਿਹੜੀ ਇਹ ਸੀਵਰੇਜ ਦਾ ਢੱਕਣ ਆ, ਇਹਨੂੰ ਅਸੀਂ ਓਪਨ ਕਰਕੇ ਇਹਨੂੰ ਦਰੁਸਤ ਕਰਾਂਗੇ।
ਇਹ ਤਾਂ ਦੁਬਾਰਾ ਫੇਰ ਪੱਟ ਕੇ ਉਹੀ ਹਾਲ ਹੋ ਜਾਣਾ, ਜਦੋਂ ਮੀਂਹ ਆਊਗਾ ਤਾਂ ਫੇਰ ਪੱਟ ਕੇ ਉਹ ਤਾਂ ਬਜਰੀ ਉਹਦੇ ਵਿੱਚ ਮਿਲੀ ਜਾਣੀ। ਇੱਕ ਵਾਰੀ ਇੱਕ ਕਹਿੰਦੇ ਹੁੰਦੇ ਟੱਕ ਲੱਗ ਜਾਵੇ ਕਿਸੇ ਪਾਸਿਓਂ ਵੀ ਰੋਡ ਨੂੰ, ਤਾਂ ਉੱਥੋਂ ਬਜਰੀ ਜਾਂ ਮੀਂਹ ਦੇ ਪਾਣੀ ਦੇ ਵਹਾਅ ਦੇ ਨਾਲ ਤਾਂ ਉਹ ਸਾਰਾ ਫੇਰ ਉਹ ਫੇਰ ਮਤਲਬ ਕਿ ਬਰਸਾਤੀ ਪਾਣੀ ਦੇ ਨਾਲ ਰੁੜ੍ਹਨ ਲੱਗ ਪੈਣੀ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ, ਇਹ ਨੈਗਲੀਜੈਂਸੀ ਤਾਂ ਹੈ ਹੀ ਹੈ। ਇਹ ਚੀਜ਼ਾਂ ਦਾ ਪਹਿਲਾਂ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ, ਜਿਹੜੇ ਕਿ ਇਹ ਸੀਵਰੇਜ, ਕਿਉਂਕਿ ਇਹ ਮੇਨ ਸੀਵਰੇਜ ਆਪਣਾ ਨਕੋਦਰ ਦਾ ਵੱਡਾ ਸੀਵਰੇਜ ਇਹ ਪਿਆ ਵਾ। ਇਹ ਘੱਟੋ ਘੱਟ ਰੋਡ ਤੋਂ ਥੋੜ੍ਹਾ ਬਹੁਤ, ਜੋ ਮੈਨੂੰ ਜਾਣਕਾਰੀ ਆ, ਰੋਡ ਤੋਂ 1-2 ਇੰਚ ਢੱਕਣ ਉੱਪਰ ਹੀ ਹੋਣਾ ਚਾਹੀਦਾ, ਨਾ ਕਿ ਥੱਲੇ ਹੋਣਾ ਚਾਹੀਦਾ। ਪਰ ਇਹ ਨੈਗਲੀਜੈਂਸੀ ਬਹੁਤ ਵੱਡੀ ਇਹਨਾਂ ਦੀ ਹੈਗੀ ਆ, ਕੁਤਾਹੀ ਇਹਨਾਂ ਨੇ ਕੀਤੀ ਆ।
ਤੇ ਇਸ ਰੋਡ ਤੇ ਪੂਰਾ ਜਿਹੜਾ ਨੂਰਮਹਿਲ, ਆਪਣੇ ਅੰਬੇਡਕਰ ਚੌਂਕ ਤੋਂ ਲੈ ਕੇ ਨੂਰਮਹਿਲ ਰੋਡ ਤੱਕ ਪੂਰਾ ਜਿਹੜਾ ਬਣਿਆ, ਤੇ ਕਿੰਨਾ ਕੁ ਖਰਚਾ ਹੋਊਗਾ?
ਦੇਖੋ ਜੀ, ਜਿਹੜਾ ਮੈਨੂੰ ਇਹ ਜਾਣਕਾਰੀ ਹੈ, ਤਕਰੀਬਨ 1 ਕਰੋੜ ਤੋਂ ਉੱਪਰ ਦੀ ਲਾਗਤ ਨਾਲ ਜਿਹੜੀ ਇਹ ਸੜਕ ਬਣਾਈ ਗਈ ਆ। ਇਹ ਜਿਹੜੇ ਜਿੰਨੇ ਵੀ ਇਹ ਪੇਮੈਂਟ ਆ, ਇਹ ਸੀਵਰੇਜ ਬੋਰਡ ਵੱਲੋਂ PWD and B&R ਨੂੰ ਕੀਤੀ ਗਈ ਆ। ਬਣੀ ਇਹ B&R ਵੱਲੋਂ ਆ, ਪਰ ਜਿਹੜੀ ਇਹਦੀ ਪੇਮੈਂਟ ਆ ਉਹ ਸੀਵਰੇਜ ਬੋਰਡ ਵੱਲੋਂ ਕੀਤੀ ਗਈ ਆ।
ਜਿਹੜੀ ਇਹਦੀ ਆਪਾਂ ਨਲਾਇਕੀ ਇੱਕ ਸਾਬਤ ਹੋਣ ਡਈ ਹੈ ਕਿ ਇਹ ਸੀਵਰੇਜ ਬੋਰਡ ਦੀ ਗਲਤੀ ਹੈ ਕਿ PWD ਦੀ ਗਲਤੀ ਆ, ਕਿ ਜੇ ਦੋਵੇਂ ਦੇ ਅਫਸਰ ਬੈਠ ਕੇ ਉੱਥੇ ਆ ਕੇ ਮੌਕਾ ਦੇਖਦੇ ਵੀ ਇੱਥੇ ਸੀਵਰੇਜ ਦੇ ਬੋਰਡ ਦੇ ਨਿਸ਼ਾਨੀ ਦਿੰਦੇ ਵੀ ਇੱਥੇ ਢੱਕਣ ਛੱਡੋ ਉੱਪਰ, ਜਾਂ ਉਹਦਾ 1-1 ਇੰਚ ਜਾਂ ਬਰਾਬਰ ਤੇ ਲਿਆ ਕੇ ਵੀ ਉਹਨੂੰ ਰੋਡ ਦੇ ਰੱਖਦੇ, ਉਹਦਾ ਨਿਸ਼ਾਨ ਪਤਾ ਲੱਗਦਾ ਵੀ ਇੱਥੇ ਸਾਡਾ ਸੀਵਰੇਜ ਮੇਨ ਹੋਲ ਦਾ ਢੱਕਣ ਹੈਗਾ।
ਤੇ ਉਹ ਕਿਉਂ ਨਹੀਂ ਇਹਨਾਂ ਨੇ ਛੱਡੇ?
ਨਹੀਂ, ਤੁਸੀਂ ਇਹ ਬਹੁਤ ਵਧੀਆ ਸਵਾਲ ਕੀਤਾ। ਦੇਖੋ, ਇਹ ਤਾਂ ਦਿਖਦਾ ਹੀ ਪਿਆ ਵਾ ਵੀ ਢੱਕਣ ਆਲਰੇਡੀ ਪਹਿਲਾਂ ਹੈਗਾ। ਜਦੋਂ ਸੀਵਰੇਜ ਪਿਆ, ਹੌਦੀਆਂ ਬਣੀਆਂ, ਹੌਦੀਆਂ ਢੱਕਣ ਤਾਂ ਦਿਖਣਾ ਹੀ ਆ। ਉਹ ਜਿਹੜੇ ਠੇਕੇਦਾਰ ਨੇ ਇਹ ਸੜਕ ਬਣਾਈ ਹੈ, ਪਹਿਲਾਂ ਤਾਂ ਉਹਦੀ ਨਲਾਇਕੀ, ਫਿਰ ਜਿਹਨੇ ਇਹਨੂੰ ਪਾਸ ਕੀਤਾ, ਫਿਰ ਉਹਦੀ ਨਲਾਇਕੀ। ਮਤਲਬ ਕਿ ਜ਼ਿੰਮੇਵਾਰ ਤਾਂ ਡਿਪਾਰਟਮੈਂਟ ਦੋਨੇ ਹੀ ਹੈ ਨਾ। ਜਦੋਂ ਇਹ ਸੜਕ ਬਣ ਰਹੀ ਸੀਗੀ, ਉਦੋਂ ਇਹ ਦੇਖਣਾ ਚਾਹੀਦਾ ਵੀ ਇਹ ਢੱਕਣ ਇੱਥੇ ਹੈਗੇ ਆ, ਇਹਨੂੰ ਆਪਾਂ ਕਵਰ ਨਹੀਂ ਕਰਨਾ। ਹੁਣ ਤੁਹਾਡੀ ਗੱਲ ਬਿਲਕੁਲ ਦਰੁਸਤ ਆ ਵੀ ਜਦੋਂ ਇਹਨੂੰ ਹੁਣ ਦੁਬਾਰਾ ਉਹਨੂੰ ਪੱਟਣਗੇ, ਉਹ ਨੈਚੁਰਲੀ ਉਹ ਟੁੱਟ ਭੰਨ ਹੋਊਗੀ, ਦੁਬਾਰਾ ਰਿਪੇਅਰ ਤਾਂ ਫਿਰ ਦੁਬਾਰਾ ਹੋਣੀ ਕਰਨੀ ਪੈਣੀ ਇਹਨਾਂ ਨੂੰ ਜੀ। ਉਹ ਪਹਿਲਾਂ ਹੀ ਜਿਹੜਾ ਕੰਮ ਸਹੀ ਹੋ ਸਕਦਾ, ਉਹ ਆਪਾਂ ਬਾਅਦ 'ਚ ਕਰ ਰਹੇ ਹਾਂ। ਗਲਤੀ ਤਾਂ ਹੈ ਹੀ ਹੈ ਜੀ ਇਹ।
ਇਹ ਸਨ ਗੌਰਵ ਜੈਨ ਜੀ, ਜਿਨ੍ਹਾਂ ਨੇ ਸਾਨੂੰ ਰੋਡ ਦੀਆਂ ਬਰੀਕੀਆਂ ਬਾਰੇ ਵੀ ਦੱਸਿਆ, ਉਹਨਾਂ ਨੇ ਮਤਲਬ ਕਿ ਸਮਝਾਇਆ ਵੀ ਪੂਰਾ ਕਿ ਇਹ ਕਿਹਨਾਂ ਦੀ ਨਲਾਇਕੀ ਹੋ ਸਕਦੀ ਆ। ਮੈਂ ਪ੍ਰਸ਼ਾਸਨ ਨੂੰ ਕਹਿੰਦਾ ਕਿ ਲੋਕਾਂ ਦਾ ਪੈਸਾ ਨੂੰ ਸਹੀ ਯੂਜ਼ ਕੀਤਾ ਜਾਵੇ, ਸਹੀ ਤਰੀਕੇ ਨਾਲ ਲਾਇਆ ਜਾਵੇ ਔਰ ਦੁਬਾਰਾ ਲੋਕ ਪੱਟਣੀ ਨਾ ਪਵੇ ਇੱਦਾਂ ਦੇ ਰੋਡ। ਇਹ ਰੋਡ ਕਿਤੇ ਕਿਤੇ ਬਣਦੇ ਨੇ। ਇਹ ਸੀਵਰੇਜ ਬੋਰਡ ਦੇ ਐਸਡੀਓ ਸਾਹਿਬ ਦੀਪਕ ਕੁਮਾਰ ਜੀ ਨਾਲ, ਉਹਨਾਂ ਨਾਲ ਗੱਲ ਕਰਦੇ ਆ ਕਿ ਉਹ ਇਸ ਰੋਡ ਦੇ ਮਸਲੇ ਬਾਰੇ ਕੀ ਕਹਿਣਗੇ। ਆਓ ਕਾਲ ਤੇ ਗੱਲ ਕਰਦੇ ਉਹਨਾਂ ਨਾਲ। ਸਰ ਨਮਸਕਾਰ ਸਰ, ਮੈਂ ਏਕਤਾ ਲਹਿਰ ਤੋਂ ਜਸਵਿੰਦਰ ਚੁੰਬਰ ਪੱਤਰਕਾਰ ਬੋਲ ਰਿਹਾ ਸਰ।
ਹਾਂਜੀ, ਹਾਂਜੀ, ਬੋਲੋ ਜੀ।
ਸਰ, ਇੱਕ ਆਪਣੇ ਜਿਹੜਾ ਆਪਣੇ ਸੀਵਰੇਜ ਬੋਰਡ ਐਸਡੀਓ ਸਾਹਿਬ ਆਪਣੇ ਅੰਬੇਦਕਰ ਚੌਂਕ ਤੋਂ ਨੂਰਮਹਿਲ ਰੋਡ ਤੱਕ ਰੋਡ ਬਣਾਇਆ, ਉਹਨਾਂ ਦੇ ਆਪਾਂ ਦੋ ਜਿਹੜੇ ਮੇਨ ਹੋਲ ਛੱਡ ਕੇ ਬਾਕੀ ਸਾਰੇ ਹੀ ਢੱਕ ਦਿੱਤੇ ਗਏ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਚਲੋ, B&R ਨੇ ਰੋਡ ਬਣਾਈ ਹੈ ਜਨਾਬ ਉਹ।
ਹਾਂਜੀ ਸਰ, ਉਹਨਾਂ ਨੂੰ ਜਸਪ੍ਰੀਤ ਸਿੰਘ ਐਸਡੀਓ ਸਾਹਿਬ ਨਾਲ ਵੀ ਇਹ ਗੱਲ ਕਰਨਾ ਚਾਹੇ ਸੀ, ਪਰ ਉਹਨਾਂ ਨੇ ਸਾਡਾ ਫੋਨ ਚੱਕਿਆ ਨਹੀਂ। ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਕਿਹਾ ਵੀ ਤੁਸੀਂ ਦੀਪਕ ਕੁਮਾਰ ਐਸਡੀਓ ਸਾਹਿਬ ਆ, ਤੁਹਾਡੇ ਨਾਲ ਵੀ ਗੱਲ ਕਰ ਲਈਏ ਵੀ ਉਹਦੇ ਬਾਰੇ ਕੀ ਕਹੋਗੇ ਤੁਸੀਂ ਇਹਨਾਂ ਨੂੰ?
ਹੁਣੇ ਕਰ ਲੈਣਗੇ। ਕਿਹਨਾਂ ਨੂੰ? B&R ਵਾਲਿਆਂ ਨੂੰ?
ਹਾਂਜੀ, ਹਾਂਜੀ, ਜਿਹਨਾਂ ਨੇ ਉਹਨਾਂ ਨੇ ਰੋਡ ਬਣਾਈ ਆ, PWD।
ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਉਹ ਕਹਿੰਦੇ ਸੀ ਅਸੀਂ ਕਢਾ ਦੇਵਾਂਗੇ।
ਅੱਛਾ ਜੀ।
ਜਦੋਂ ਰੋਡ ਬਣ ਰਹੀ ਸੀ, ਮੈਂ ਉਹਨਾਂ ਨੂੰ ਦੱਸਤਾ ਸੀਗਾ ਇਹ।
ਨਹੀਂ, ਦੋ ਮੇਨ ਹੋਲ ਛੱਡ ਕੇ ਬਾਕੀ ਸਾਰੇ ਕਵਰ ਕਰਤੇ ਆ।
ਹਾਂ, ਮੈਂ ਉਹੀ ਗੱਲ ਕਰ ਰਿਹਾ ਸਰ, ਮੇਰੀ ਉਹਨਾਂ ਦੇ ਐਸਡੀ ਸਾਹਿਬ ਨਾਲ ਗੱਲ ਹੋ ਗਈ ਸੀ, ਉਹ ਕਹਿੰਦੇ ਕਢਵਾ ਦੇਵਾਂਗੇ ਅਸੀਂ, ਕੋਈ ਗੱਲ ਨਹੀਂ।
ਠੀਕ ਹੈ ਜੀ।
Thank
you. Okay sir. ਇਹ ਸਨ ਐਸਡੀਓ ਦੀਪਕ ਕੁਮਾਰ ਜੀ, ਸੀਵਰੇਜ ਬੋਰਡ ਦੇ, ਤੇ ਬਾਕੀ ਉਹਨਾਂ ਨੇ ਭਰੋਸਾ ਦਿੱਤਾ ਕਿ ਇਹ ਜਲਦੀ ਹੀ ਠੀਕ ਕੀਤੇ ਜਾਣਗੇ, ਇਹਨਾਂ ਦਾ ਕਵਰ ਜਿਹੜਾ ਇਹਨਾਂ ਨੂੰ ਬਾਹਰ ਕੱਢਿਆ ਜਾਊਗਾ। ਧੰਨਵਾਦ ਜੀ।